ਤਾਂ ਅਸੀਂ ਕਰ ਰਹੇ ਹਾਂ ਪੰਜਾਬ ਜੀਕੇ। ਪੰਜਾਬ ਜੀਕੇ ਵਿੱਚ ਸਾਡਾ ਜਿਹੜਾ ਅੱਜ ਦਾ ਟੌਪਿਕ ਹੈ, ਉਹ ਹੈ ਇਤਿਹਾਸਿਕ ਸ਼ਖਸੀਅਤਾਂ ਪੰਜਾਬ ਦੀਆਂ। ਤਾਂ ਪੰਜਾਬ ਦੀਆਂ ਇਤਿਹਾਸਿਕ ਸ਼ਖਸੀਅਤਾਂ ਦੇ ਬਾਰੇ ਜਿਹੜਾ ਅਸੀਂ ਪੜ੍ਹਾਂਗੇ, ਕਰਾਂਗੇ, ਔਰ ਇਤਿਹਾਸਿਕ ਸ਼ਖਸੀਅਤਾਂ ਜਿਨ੍ਹਾਂ ਨੇ ਜਿਹੜਾ ਹੈ, ਜਿਹੜਾ ਪੰਜਾਬ ਨੂੰ, ਪੰਜਾਬ ਦਾ ਇਤਿਹਾਸ ਰਚਿਆ ਹੈ, ਪੰਜਾਬ ਨੂੰ ਜਿਹੜਾ ਸੀ ਗੁਲਾਮੀ ਦੀਆਂ ਜੰਜੀਰਾਂ ਤੋਂ ਜਿਹੜਾ ਹੈ ਮੁਕਤ ਕਰਵਾਇਆ, ਉਹਨਾਂ ਬਾਰੇ ਜਿਹੜਾ ਅਸੀਂ ਪੜ੍ਹਾਂਗੇ। ਤਾਂ ਇਤਿਹਾਸਕ ਸ਼ਖਸੀਅਤਾਂ, ਤਾਂ ਸਭ ਤੋਂ ਪਹਿਲਾਂ ਭਾਈ ਮਹਾਰਾਜ ਸਿੰਘ। ਇਹਨਾਂ ਦਾ ਜਨਮ ਜ਼ਿਲ੍ਹਾ ਕਿੱਥੇ ਹੁੰਦਾ? ਲੁਧਿਆਣਾ ਦੇ ਪਿੰਡ ਕੀ ਆ, ਰੱਬੋ ਨੇੜੇ ਮੌਲਾਦ ਵਿਖੇ ਗਰੇਵਾਲ ਪਰਿਵਾਰ ਦੇ ਵਿੱਚ ਹੁੰਦਾ ਇਹਨਾਂ ਦਾ ਜਨਮ। ਔਰ ਇਹਨਾਂ ਦੇ ਮਾਤਾ ਪਿਤਾ ਨੇ ਜਿਹੜਾ ਸੀ ਇਹਨਾਂ ਦਾ ਨਾਮ ਕੀ ਰੱਖਿਆ ਸੀ? ਨਿਹਾਲ ਸਿੰਘ। ਜਵਾਨ ਹੁੰਦੇ ਹੀ ਜਿਹੜਾ ਆਪ ਭਾਈ ਵੀਰ ਸਿੰਘ ਦੇ ਡੇਰੇ, ਜੋ ਕਿ ਨੌਰੰਗਾਬਾਦ ਵਿਖੇ ਜਿਹੜਾ ਹੈ, ਉੱਥੇ ਚਲੇ ਗਏ ਇਹ ਜਵਾਨ ਹੁੰਦੇ ਹੀ। ਔਰ ਕਈ ਸਾਲ ਆਪ ਨੇ ਜਿਹੜਾ ਸੀ ਉੱਥੇ ਕੀ ਆ, ਅਣਥੱਕ ਸੇਵਾ ਕੀਤੀ ਉੱਥੇ। ਔਰ ਭਾਈ ਵੀਰ ਸਿੰਘ ਹੱਥੋਂ ਜਿਹੜਾ ਸੀ ਇਹਨਾਂ ਨੇ ਅੰਮ੍ਰਿਤ ਛਕਦੇ ਆ ਔਰ ਆਪ ਨੂੰ ਜਿਹੜਾ ਸੀ ਭਗਵਾਨ ਸਿੰਘ ਦਾ ਨਾਮ ਜਿਹੜਾ ਵਾ ਦਿੱਤਾ ਗਿਆ। ਪਹਿਲੇ ਕੀ ਹੁੰਦਾ, ਤਾਂ ਆਪ ਜਿਹੜਾ ਸੀ ਪਹਿਲੇ ਸੁਤੰਤਰ ਜਿਹੜਾ ਸੀ ਜਿਹੜਾ ਹੈ ਕੀ ਸੀਗੇ, ਸੌਰੀ, ਘੁਲਾਟੀਏ ਸਨ। ਔਰ ਜਿਹੜਾ ਸੀ ਜਿਨ੍ਹਾਂ ਨੇ 1847 ਦੇ ਵਿੱਚ ਪਹਿਲਾ ਬ੍ਰਿਟਿਸ਼ ਸਰਕਾਰ ਦੇ ਖਿਲਾਫ ਜਿਹੜਾ ਸੀ ਲੜਾਈ ਦਾ ਐਲਾਨ ਕੀਤਾ ਸੀਗਾ ਇਹਨਾਂ ਨੇ। ਔਰ ਆਪ ਉੱਪਰ ਕੀ ਸੀ, ਇੱਕ ਅੰਗਰੇਜ਼ੀ ਹੈਨਰੀ ਲਾਰੈਂਸ ਅਤੇ ਲਾਹੌਰ ਦੇ ਇੱਕ ਹੋਰ ਜਿਹੜਾ ਸੀ ਅੰਗਰੇਜ਼ ਸਰਕਾਰ ਦੇ ਸਹਾਇਕ ਅਫਸਰ ਨੂੰ ਜਿਹੜਾ ਸੀ ਮਾਰਨ ਦੇ ਦੋਸ਼ ਸੀਗੇ ਇਹਨਾਂ ਦੇ ਉੱਪਰ ਲੱਗੇ ਹੋਏ। ਔਰ ਭਾਈ ਮਹਾਰਾਜ ਸਿੰਘ ਨੂੰ ਜਿਹੜਾ ਸੀ ਜਦੋਂ ਇਹ ਪਤਾ ਲੱਗਾ ਕਿ ਦੀਵਾਨ ਮੂਲ ਚੰਦ ਨੇ ਜਿਹੜਾ ਹੈ ਅਪ੍ਰੈਲ 1948 ਵਿੱਚ ਕੀ ਹੈ, ਮੁਲਤਾਨ ਵਿੱਚ ਅੰਗਰੇਜ਼ਾਂ ਖਿਲਾਫ ਤਿੱਖਾ ਵਿਦਰੋਹ ਜਿਹੜਾ ਵਾ ਸ਼ੁਰੂ ਕੀਤਾ ਹੋਇਆ ਵਾ, ਤਾਂ ਆਪ ਨੇ ਜਿਹੜਾ ਸੀ ਆਪਣੀਆਂ ਸਰਗਰਮੀਆਂ ਜਿਹੜੀਆਂ ਸੀ ਹੋਰ ਵੀ ਵਧਾ ਦਿੱਤੀਆਂ। ਔਰ ਆਪ ਨੂੰ ਜਿਹੜਾ ਸੀ ਸਿੰਘਪੁਰ ਦੀ ਜਿਹੜਾ ਸੀ ਔਰਮ ਜੇਲ੍ਹ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਔਰ ਜਿੱਥੇ 5 ਜੁਲਾਈ 16, ਸੌਰੀ, 1856 ਈਸਵੀ ਨੂੰ ਜਿਹੜਾ ਸੀ ਆਪ ਜਿਹੜੇ ਆ ਚੱਲ ਬਸਦੇ ਆ, ਠੀਕ ਹੈ। ਤਾਂ ਯਾਨੀ ਕਿ ਇਹ ਕੀ ਸੀਗੇ? ਤਾਂ ਜਦੋਂ 1948, ਸੌਰੀ, 1848 ਦੇ ਵਿੱਚ ਕੀ ਆ, ਮੂਲ ਚੰਦ ਨੇ ਜਿਹੜਾ ਸੀਗਾ ਅੰਗਰੇਜ਼ਾਂ ਦੇ ਵਿਰੁੱਧ ਵਿਦਰੋਹ ਸ਼ੁਰੂ ਕੀਤਾ ਹੋਇਆ ਸੀ ਤੇ ਇਹਨਾਂ ਦੀਆਂ ਸਰਗਰਮੀਆਂ ਹੋਰ ਵੀ ਜਿਹੜੀਆਂ ਉਹ ਵੱਧ ਜਾਂਦੀਆਂ ਨੇ। ਕਲੀਅਰ? ਤਾਂ ਨੈਕਸਟ ਸਾਡੇ ਕੋਲ ਆ ਜਾਂਦੇ ਨੇ ਸਰਦਾਰ ਅਜੀਤ ਸਿੰਘ, ਠੀਕ ਹੈ। ਕੌਣ ਆ ਜਾਂਦੇ ਨੇ? ਸਰਦਾਰ ਅਜੀਤ ਸਿੰਘ, 1881 ਤੋਂ ਲੈ ਕੇ 1947 ਤੱਕ, ਠੀਕ ਹੈ। ਤਾਂ 1881 ਤੋਂ 1947 ਤੱਕ। ਤੇ ਇਹਨਾਂ ਦਾ ਜਿਹੜਾ ਜਨਮ ਹੈ, ਜ਼ਿਲ੍ਹਾ ਜਲੰਧਰ, ਹੁਣ ਜਿਹੜਾ ਹੈ ਕੀ ਹੈ, ਨਵਾਂ ਸ਼ਹਿਰ ਦੇ ਪਿੰਡ ਖਟਕੜ ਕਲਾਂ ਵਿਖੇ ਜਿਹੜਾ ਹੁੰਦਾ ਹੈ। ਔਰ ਅਰਜਨ ਸਿੰਘ ਅਤੇ ਜੈਰ ਕੌਰ ਜਿਹੜੇ ਸੀ ਇਹਨਾਂ ਦੇ ਮਾਤਾ ਜੀ ਨਾਮ ਸੀਗਾ, ਇਹਨਾਂ ਦੇ ਘਰ ਹੁੰਦਾ ਹੈ। ਔਰ ਸਰਦਾਰ ਆਪ ਸਰਦਾਰ ਭਗਤ ਸਿੰਘ ਦੇ ਚਾਚਾ ਜੀ ਸਨ, ਯਾਨੀ ਕਿ ਸ਼ਹੀਦ ਭਗਤ ਸਿੰਘ ਜੀ ਦੇ ਚਾਚਾ ਜੀ ਕੌਣ ਸਨ? ਅਜੀਤ ਸਿੰਘ। ਓਕੇ। ਔਰ ਆਪ ਦੇ ਜਿਹੜਾ ਸੀ ਅੰਗਰੇਜ਼ੀ ਹਕੂਮਤ ਦੀਆਂ ਕੂਟਨੀਤੀਆਂ ਦਾ ਜਿਹੜਾ ਸੀ ਸ਼ਰੇਆਮ ਭਾਂਡਾ ਭੰਨਿਆ। ਤੇ ਜਿਹੜੇ ਸੀ ਇਹ ਬਚਪਨ ਤੋਂ ਹੀ ਆਪ ਨੇ ਜਿਹੜਾ ਸੀ ਆਪਣੇ ਦਾਦਾ ਜੀ ਵੱਲੋਂ ਜਿਹੜਾ ਹੈ ਜਵਾਨ ਅੰਗਰੇਜ਼ਾਂ ਨੂੰ ਜਿਹੜਾ ਸੀ ਸਲਾਮ ਕਰਨ ਦੀ ਕਿਰਿਆ ਤੇ ਸਲਾਮੀਆ ਚਿੰਨ੍ਹ ਲਗਾ ਦਿੱਤਾ ਸੀ। ਔਰ 1907 ਵਿੱਚ ਆਪ ਨੇ ਜਿਹੜਾ ਸੀ ਲਾਲਾ ਲਾਜਪਤ ਰਾਏ ਨਾਲ ਜਿਹੜਾ ਸੀ ਬਰਮਾ ਦੀ ਜਿਹੜਾ ਹੈ ਮੈਂਡਲੇ ਜੇਲ੍ਹ ਵਿੱਚ ਜਿਹੜਾ ਸੀ ਭੇਜ ਦਿੱਤਾ ਗਿਆ ਸੀ। ਔਰ 1918 ਦੇ ਵਿੱਚ ਆਪ ਜਿਹੜਾ ਸੀ ਸਾਨ ਫਰਾਂਸਿਸਕੋ, ਜਿੱਥੇ ਕੀ ਹੈ ਗਦਰ ਪਾਰਟੀ ਦੇ ਜਿਹੜੇ ਸੀ ਸੰਪਰਕ ਦੇ ਵਿੱਚ ਆਉਂਦੇ। ਤਾਂ ਗਦਰ ਪਾਰਟੀ ਦੀ ਸਥਾਪਨਾ ਕਿੱਥੇ ਹੁੰਦੀ ਸੀ? ਸਾਨ ਫਰਾਂਸਿਸਕੋ, ਅਮਰੀਕਾ ਦੇ ਵਿੱਚ, ਠੀਕ ਹੈ। ਔਰ ਜਿਹੜੇ ਆ ਉਹਨਾਂ ਦੀਆਂ ਸਰਗਰਮੀਆਂ ਦੇ ਵਿੱਚ ਜਿਹੜੇ ਇਹਨਾਂ ਨੇ ਹਿੱਸਾ ਲਿਆ, ਸੰਪਰਕ ਕਰਦੇ ਉਹਨਾਂ ਨਾਲ। ਔਰ 1939 ਈਸਵੀ ਦੇ ਵਿੱਚ ਆਪ ਜਿਹੜਾ ਸੀ ਯੂਰਪ ਜਿਹੜੇ ਆ ਪਰਤ ਆਏ ਔਰ ਨੇਤਾਜੀ ਸੁਭਾਸ਼ ਚੰਦਰ ਬੋਸ ਨੇ ਜਿਹੜਾ ਸੀ ਇਟਲੀ ਵਿਖੇ ਸੀ ਮਿਸ਼ਨ ਵਿੱਚ ਉਹਨਾਂ ਨੇ ਭਰਪੂਰ ਮਦਦ ਕੀਤੀ ਸੀਗੀ, ਠੀਕ ਹੈ। ਔਰ ਭਾਰਤ ਦੀ ਆਜ਼ਾਦੀ ਤੋਂ ਮਗਰੋਂ ਜਿਹੜਾ ਸੀਗਾ 15 ਅਗਸਤ 1947 ਨੂੰ ਆਪ ਨੇ ਜਿਹੜਾ ਸੀ ਆਪਣਾ ਆਖਰੀ ਸਾਹ ਲਿਆ ਔਰ ਆਪ ਦੇ ਅੰਤਿਮ ਸ਼ਬਦ ਸਨ, "ਸ਼ੁਕਰ ਹੈ ਰੱਬਾ, ਮੇਰਾ ਮੰਤਵ ਜਿਹੜਾ ਉਹ ਪੂਰਾ ਹੋਇਆ ਕਿ ਆਜ਼ਾਦੀ ਜਿਹੜੀ ਆ ਉਹ ਸਾਨੂੰ ਮਿਲ ਗਈ ਹੈ ਔਰ ਮੇਰਾ ਮੁੱਖ ਉਦੇਸ਼, ਮੇਰਾ ਮੁੱਖ ਮੰਤਵ ਜਿਹੜਾ ਸੀਗਾ ਇਹੀ ਸੀਗਾ।" ਠੀਕ ਹੈ, ਓਕੇ। ਤਾਂ ਨੈਕਸਟ ਕੀ ਹੈ? ਲਾਲਾ ਲਾਜਪਤ ਰਾਏ ਜੀ 1865 ਤੋਂ ਲੈ ਕੇ 1928 ਈਸਵੀ ਤੱਕ। ਤਾਂ ਆਪ ਦਾ ਜਿਹੜਾ ਸੀਗਾ ਭਾਰਤ ਦੇ ਸੁਤੰਤਰਤਾ ਸਰਗਰਮੀਆਂ ਦੇ ਵਿੱਚ ਜਿਹੜਾ ਸੀ ਇਹਨਾਂ ਦਾ ਪ੍ਰਮੁੱਖ ਸਥਾਨ ਸੀ, ਪ੍ਰਮੁੱਖ ਸ਼ਖਸੀਅਤ ਰਹੇ ਨੇ ਇਹ ਸੁਤੰਤਰਤਾ ਦੇ ਵਿੱਚ। ਓਕੇ। ਔਰ ਇਹਨਾਂ ਦਾ ਜਿਹੜਾ ਸੀ ਆਪ ਦਾ ਜਿਹੜਾ ਜਨਮ ਸੀਗਾ ਉਹ ਕਦੋਂ ਹੁੰਦਾ ਹੈ? 28 ਜਨਵਰੀ 1865 ਨੂੰ ਜਿਹੜਾ ਸੀਗਾ ਚੁੰਡੀਕੇ ਜਿਹੜਾ ਹੈ ਪਿੰਡ ਦੇ ਭਾਰਤ ਦੇ ਜਿਹੜਾ ਸੀ ਅਗਰਵਾਲ ਪਰਿਵਾਰ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਸੀਗਾ। ਔਰ ਇਹਨਾਂ ਨੂੰ ਜਿਹੜਾ ਸੀ ਆਮ ਤੌਰ ਤੇ ਪੰਜਾਬ ਕੇਸਰੀ ਜਾਂ ਸ਼ੇਰੇ ਪੰਜਾਬ ਦੇ ਨਾਮ ਨਾਲ ਜਿਹੜਾ ਵਾ ਜਾਣਿਆ ਜਾਂਦਾ। ਲਾਲ, ਬਾਲ ਤੇ ਪਾਲ ਜਿਹੜੇ ਆ ਦੀ ਜਿਹੜੀ ਸੀ ਮਸ਼ਹੂਰ ਤਿਕੜੀ ਵਿੱਚ ਲਾਲ ਸ਼ਬਦ ਲਾਲਾ ਲਾਜਪਤ ਰਾਏ ਜੀ ਦਾ ਹੈ। ਓਕੇ। ਤਾਂ ਲਾਲ, ਬਾਲ ਤੇ ਪਾਲ, ਲਾਲਾ ਤੋਂ ਲਾਲਾ ਲਾਜਪਤ ਰਾਏ, ਬਾਲ ਗੰਗਾਧਰ ਤਿਲਕ ਔਰ ਜਿਹੜੇ ਆ ਪਾਲ ਵਿਪਨ ਚੰਦਰ ਪਾਲ। ਓਕੇ। ਇਹਨਾਂ ਤਿੰਨਾਂ ਦੀ ਤਿਕੜੀ ਔਰ ਇਹਦੇ ਵਿੱਚ ਲਾਲਾ ਜਿਹੜਾ ਹੈ ਉਹ ਲਾਲਾ ਲਾਜਪਤ ਰਾਏ ਜੀ ਦਾ ਹੈ। ਓਕੇ। ਉਸ ਤੋਂ ਬਾਅਦ ਆਪ ਨੇ ਜਿਹੜਾ ਸੀ ਲਾਹੌਰ ਦੇ ਜਿਹੜਾ ਸੀ ਗਿਲਡ ਲਾ ਹਾਲ ਦੇ ਵਿੱਚ ਜਿਹੜਾ ਸੀ ਉਹਨਾਂ ਭਾਰਤੀਆਂ ਲਈ ਸੀ ਜਿਹੜਾ ਨੈਸ਼ਨਲ ਕਾਲਜ ਦੀ ਨੀਂਹ ਰੱਖਦੇ ਆ, ਜੋ ਅੰਗਰੇਜ਼ੀ ਸੰਸਥਾਵਾਂ ਦਾ ਵਿਰੋਧ ਕਰ ਰਹੇ ਸਨ। ਕੁਝ ਸਾਲਾਂ ਦੇ ਮਗਰੋਂ ਜਿਹੜਾ ਸੀ ਉਹ ਅਮਰੀਕਾ ਚਲੇ ਜਾਂਦੇ ਆ, ਉੱਥੋਂ ਦੇ ਗਦਰੀਆਂ ਨਾਲ ਜਿਹੜਾ ਸੀ ਇਹਨਾਂ ਦਾ ਸਬੰਧ ਸਥਾਪਿਤ ਕੀਤੇ ਇਹਨਾਂ ਨੇ ਔਰ 1920 ਵਿੱਚ ਜਿਹੜਾ ਸੀ ਮੁੜ ਭਾਰਤ ਜਿਹੜੇ ਆ ਇਹ ਆ ਜਾਂਦੇ ਆ।
ਤਾਂ ਜਿਹੜਾ ਸੀ ਆਪ ਨੂੰ ਜਿਹੜਾ ਸੀ ਅਗਲੇ ਸਾਲ ਲਈ ਜਿਹੜਾ ਸੀ ਭਾਰਤੀ ਰਾਸ਼ਟਰੀ ਕਾਂਗਰਸ ਦਾ ਜਿਹੜਾ ਮੁਖੀ ਚੁਣਿਆ ਜਾਂਦਾ ਵਾ। ਔਰ 1928 ਈਸਵੀ ਦੇ ਵਿੱਚ ਜਦੋਂ ਆਪ ਜਿਹੜਾ ਸੀ ਸਾਈਮਨ ਕਮਿਸ਼ਨ ਦਾ, ਯਾਨੀ ਕਿ ਸਾਈਮਨ ਕਮਿਸ਼ਨ ਆਉਂਦਾ ਹੈ ਨਾ 1928 ਈਸਵੀ ਦੇ ਵਿੱਚ, ਤਾਂ 1928 ਈਸਵੀ ਦੇ ਸਾਈਮਨ ਕਮਿਸ਼ਨ ਦੇ ਵਿਰੁੱਧ ਜਿਹੜਾ ਵਾ ਵਿਰੋਧ ਲਈ ਜੁੜੀ ਭੀੜ ਦੀ ਅਗਵਾਈ ਕਰ ਰਹੇ ਸੀਗੇ ਕੌਣ? ਲਾਲਾ ਲਾਜਪਤ ਰਾਏ ਜੀ। ਔਰ ਜਿਹੜਾ ਸੀ ਆਪ ਤੇ ਜਿਹੜਾ ਸੀ ਪੁਲਿਸ ਵੱਲੋਂ ਜਿਹੜਾ ਸੀ ਲਾਠੀਚਾਰਜ ਕੀਤਾ ਗਿਆ ਸੀ, ਜ਼ਖਮਾਂ ਦੀ ਤਾਬ ਨਾ ਸਹਿੰਦਿਆਂ ਹੋਇਆ ਜਿਹੜਾ ਸੀਗਾ ਇਹ 17 ਨਵੰਬਰ 1928 ਨੂੰ ਜਿਹੜਾ ਸੀ ਇਹ ਚੱਲ ਵਸਦੇ ਇਹਨਾਂ ਦਾ, ਇਹ ਜਿਹੜੇ ਆ ਸ਼ਹੀਦ ਹੋ ਜਾਂਦੇ ਨੇ, ਠੀਕ ਹੈ। ਉਸ ਤੋਂ ਬਾਅਦ ਨੈਕਸਟ ਸਾਡੇ ਕੋਲ ਆ ਜਾਂਦੇ ਆ ਬਾਬਾ ਸੋਹਣ ਸਿੰਘ ਭਕਨਾ, 1870 ਤੋਂ 1968 ਈਸਵੀ ਤੱਕ। ਤਾਂ ਕੀ ਸੀਗਾ ਕਿ ਉਹ ਜਿਹੜੇ ਸੀਗੇ ਇੱਕ ਭਾਰਤੀ ਜਿਹੜਾ ਸੀ ਸਰਗਰਮੀਏ ਅਤੇ ਗਦਰ ਪਾਰਟੀ ਦੇ ਮੋਢੀ ਸਨ। ਕੌਣ? ਬਾਬਾ ਸੋਹਣ ਸਿੰਘ ਭਕਨਾ ਜੀ। ਔਰ 1915 ਦੇ ਵਿੱਚ ਜਿਹੜਾ ਸੀ ਇਹਨਾਂ ਨੇ ਗਦਰ ਸਾਜ਼ਿਸ਼ ਦੇ ਵਿੱਚ ਵੀ ਜਿਹੜਾ ਸੀ ਆਪ ਨੇ ਅਹਿਮ ਭੂਮਿਕਾ ਨਿਭਾਈ। ਜੇਕਰ ਅਸੀਂ ਇੱਥੇ ਗੱਲ ਕੀਤੀ ਗਈ ਹੈ ਕਿ ਗਦਰ ਪਾਰਟੀ ਦੇ ਮੋਢੀ ਸਨ, ਔਰ ਗਦਰ ਪਾਰਟੀ ਜਿਹੜੀ ਹੈ ਇਸ ਦੀ ਸਥਾਪਨਾ 1913 ਦੇ ਵਿੱਚ ਸਾਨ ਫਰਾਂਸਿਸਕੋ ਅਮਰੀਕਾ ਦੇ ਵਿੱਚ ਜਿਹੜੀ ਹੈ ਕੀਤੀ ਜਾਂਦੀ ਹੈ। ਸੋਹਣ ਸਿੰਘ ਭਕਨਾ ਨੂੰ ਜਿਹੜਾ ਇਸ ਦਾ ਮੋਢੀ ਬਣਾਇਆ ਜਾਂਦਾ ਹੈ। ਅੱਗੇ 1915 ਦੇ ਵਿੱਚ ਹੋਈ ਗਦਰ ਸਾਜ਼ਿਸ਼ ਦੇ ਵਿੱਚ ਵੀ ਜਿਹੜਾ ਸੀ ਆਪ ਦੀ ਅਹਿਮ ਭੂਮਿਕਾ ਰਹਿੰਦੀ ਹੈ। ਔਰ ਲਾਹੌਰ ਸਾਜ਼ਿਸ਼ ਕੇਸ ਤਹਿਤ ਜਿਹੜਾ ਸੀ ਪੁੱਛ ਪੜਤਾਲ ਮਗਰੋਂ ਜਿਹੜਾ ਸੀ ਆਪ ਨੂੰ 16 ਸਾਲ ਦੀ ਜਿਹੜੀ ਹੈ ਜੇਲ੍ਹ ਹੋਈ ਔਰ 1930 ਦੇ ਵਿੱਚ ਜਿਹੜਾ ਸੀ ਆਪ ਨੂੰ ਰਿਹਾ ਕੀਤਾ ਗਿਆ। ਔਰ ਆਪ ਨੇ ਫਿਰ ਜਿਹੜਾ ਸੀ ਭਾਰਤੀ ਕਿਸਾਨ ਮਜ਼ਦੂਰ ਲਹਿਰ ਦਾ ਜਿਹੜਾ ਸੀਗਾ ਲਹਿਰ ਨਾਲ ਜਿਹੜਾ ਕੰਮ ਕੀਤਾ ਔਰ ਨਾਲ ਹੀ ਆਪ ਨੇ ਜਿਹੜਾ ਸੀ ਆਪਣਾ ਕਾਫੀ ਸਮਾਂ ਕਿਸਾਨ ਸਭਾ ਤੇ ਭਾਰਤ ਦੀ ਕਮਿਊਨਿਸਟ ਪਾਰਟੀ ਨੂੰ ਜਿਹੜਾ ਦਿੱਤਾ। ਗਦਰੀਆਂ ਦਾ ਕੀ ਸੀ ਮੁੱਖ ਮੰਤਵ? ਭਾਰਤੀ ਫੌਜੀਆਂ ਨੂੰ ਜਿਹੜਾ ਸੀਗਾ ਵਿਦਰੋਹ ਕਰਨ ਲਈ ਜਿਹੜਾ ਸੀ ਹੱਲਾਸ਼ੇਰੀ ਦੇਣਾ ਸੀਗਾ। ਗਦਰੀਆਂ ਦਾ ਮੁੱਖ ਮੰਤਵ ਕੀ ਸੀਗਾ? ਕਿ ਜੋ ਭਾਰਤੀ ਫੌਜੀ ਆ ਉਹਨਾਂ ਦੁਆਰਾ ਕੀ ਸੀਗਾ ਵਿਦਰੋਹ ਕਰਵਾਉਣਾ ਸੀਗਾ। ਕਾਮਗਾਟਾ ਮਾਰੂ ਦੀ ਹੋਈ ਘਟਨਾ ਕਾਰਨ ਜਿਹੜਾ ਸੀਗਾ ਦੇਸ਼ ਵਿਆਪੀ ਜਿਹੜਾ ਸੀ ਰੋਹ ਨੇ ਗਦਰੀਆਂ ਦੇ ਇਰਾਦੇ ਜਿਹੜੇ ਸੀਗੇ ਹੋਰ ਵੀ ਪੱਕੇ ਕਰ ਦਿੱਤੇ ਸੀਗੇ, ਠੀਕ ਹੈ। ਔਰ ਗਦਰੀ ਆਗੂ ਸੋਹਣ ਸਿੰਘ ਭਕਨਾ ਜਿਹੜਾ ਸੀ ਬਰਕਯੋਲਾ ਅਤੇ ਜਿਹੜਾ ਸੀ ਤਾਰਕਨਾਥ ਦੇਸ਼ ਦੇ ਨੇ ਜਿਹੜਾ ਸੀ ਇਸ ਦਾ ਵਿਦਰੋਹ ਦਾ ਜਿਹੜਾ ਸੀ ਸਥਲ ਬਣਾਇਆ। ਕਈ ਹੋਰ ਭਾਰਤੀਆਂ ਨੂੰ ਜਿਹੜਾ ਸੀਗਾ ਉੱਤਰੀ ਭਾਰਤ, ਉੱਤਰੀ ਅਮਰੀਕਾ ਦੇ ਸਨ, ਹਨਾ, ਠੀਕ ਹੈ, ਜੋ ਭਾਰਤੀ ਕਿੱਥੇ ਉੱਤਰੀ ਅਮਰੀਕਾ ਦੇ ਸਨ, ਆਪਣੀ ਪਾਰਟੀ ਵਿੱਚ ਸ਼ਾਮਿਲ ਇਹਨਾਂ ਨੇ ਕੀਤੇ ਉਹਨਾਂ ਨੂੰ। ਔਰ ਅਕਤੂਬਰ 1914 ਦੇ ਵਿੱਚ ਸੋਹਣ ਸਿੰਘ ਭਕਨਾ ਨੂੰ ਜਿਹੜਾ ਸੀ ਕਲਕੱਤੇ ਵਿਖੇ ਜਿਹੜਾ ਵਾ ਗ੍ਰਿਫਤਾਰ ਕਰ ਲਿਆ ਗਿਆ। ਪੁੱਛ ਪੜਤਾਲ ਲਈ ਕਿੱਥੇ ਲਿਆਂਦਾ ਗਿਆ? ਲੁਧਿਆਣਾ ਭੇਜਿਆ ਜਾਂਦਾ ਹੈ, ਉੱਥੇ ਲਿਆਂਦਾ ਗਿਆ। ਔਰ ਮਗਰੋਂ ਉਹਨਾਂ ਨੂੰ ਜਿਹੜਾ ਸੀ ਮੁਲਤਾਨ ਦੀ ਸੈਂਟਰਲ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਸੀਗਾ। ਕਿਹਨਾਂ ਨੂੰ? ਸੋਹਣ ਸਿੰਘ ਭਕਨਾ ਨੂੰ। ਤੇ ਫਿਰ ਆਪ ਨੇ ਜਿਹੜਾ ਸੀ ਲਾਹੌਰ ਦੀ ਸਾਜ਼ਿਸ਼ ਤਹਿਤ ਜਿਹੜਾ ਸੀ ਕੇਸ ਚਲਾਇਆ, ਜਿਸ ਵਿੱਚ ਜਿਹੜਾ ਸੀ ਆਪ ਦੀ ਜਿਹੜੀ ਜ਼ਮੀਨ ਸੀ, ਜਾਇਦਾਦ ਜ਼ਬਤ ਕਰਕੇ ਆਪ ਨੂੰ ਮੌਤ ਦੀ ਸਜ਼ਾ ਜਿਹੜੀ ਸੀ ਉਹ ਸੁਣਾ ਦਿੱਤੀ ਗਈ ਸੀ। ਉਸ ਤੋਂ ਬਾਅਦ ਜਿਹੜਾ ਸੀ ਅੰਡੇਮਾਨ ਨਿਕੋਬਾਰ ਦੇ ਵਿੱਚ ਜਿਹੜੀ ਮੌਤ ਦੀ ਸਜ਼ਾ ਨੂੰ ਜਿਹੜਾ ਸੀ ਉਮਰ ਕੈਦ ਦੇ ਵਿੱਚ ਜਿਹੜਾ ਉਹ ਬਦਲ ਦਿੱਤਾ ਗਿਆ, ਯਾਨੀ ਕਿ ਇਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਗਈ ਸੀ, ਪਰ ਬਾਅਦ ਵਿੱਚ ਕੀ ਕੀਤਾ ਗਿਆ? ਇਹਨਾਂ ਨੂੰ ਅੰਡੇਮਾਨ ਨਿਕੋਬਾਰ ਦੇ ਵਿੱਚ ਜਿਹੜਾ ਭੇਜ ਦਿੱਤਾ ਗਿਆ ਔਰ ਉੱਥੇ ਕੀ ਹੈ, ਇਹਨਾਂ ਨੂੰ ਮੌਤ ਦੀ ਸਜ਼ਾ ਨੂੰ ਜਿਹੜਾ ਸੀ ਇਹਨਾਂ ਨੇ ਉਮਰ ਕੈਦ ਦੇ ਵਿੱਚ ਜਿਹੜਾ ਅੰਗਰੇਜ਼ਾਂ ਨੇ ਤਬਦੀਲ ਕਰ ਦਿੱਤਾ, ਯਾਨੀ ਕਿ ਉੱਥੇ ਉਮਰ ਕੈਦ ਕਰ ਦਿੱਤੀ ਗਈ। ਠੀਕ ਹੈ। ਨੈਕਸਟ ਜਿਹੜਾ ਸਾਡੇ ਕੋਲ ਆ ਜਾਂਦੇ ਨੇ ਬਾਬਾ ਗੁਰਦਿੱਤ, 1860 ਤੋਂ 1954। ਇਤਿਹਾਸਕ ਸ਼ਖਸੀਅਤਾਂ ਦੇ ਵਿੱਚ, ਇਤਿਹਾਸ ਦੀ ਵਿੱਚ ਜਿਹੜਾ ਹੈ ਇਹਨਾਂ ਦਾ ਵੀ ਜਿਹੜਾ ਅਹਿਮ ਭੂਮਿਕਾ, ਅਹਿਮ ਸਥਾਨ ਹੈ। ਕਿਹਨਾਂ ਦਾ? ਬਾਬਾ ਗੁਰਦਿੱਤ ਸਿੰਘ ਜੀ ਦਾ। ਤਾਂ 1914 ਵਿੱਚ ਹੋਏ ਕਾਮਗਾਟਾ ਮਾਰੂ, ਠੀਕ ਹੈ, ਇਹ ਕਿਸ ਘਟਨਾ ਦੇ ਬਾਰੇ ਹੈ? ਕਾਮਗਾਟਾ ਮਾਰੂ ਹਾਦਸੇ ਦੀ ਜਿਹੜੀ ਸੀ ਆਪ ਪ੍ਰਮੁੱਖ ਹਸਤੀ ਸਨ। ਇਹਨਾਂ ਨੇ ਜਿਹੜਾ ਕਾਮਗਾਟਾ ਮਾਰੂ ਹਾਦਸਾ ਕੈਨੇਡਾ ਤੇ ਅਮਰੀਕਾ ਵੱਲੋਂ ਜਿਹੜਾ ਸੀ ਏਸ਼ੀਅਨ ਮੂਲ ਦੇ ਲੋਕਾਂ ਨੂੰ ਜਿਹੜਾ ਸੀ ਆਪਣੇ ਦੇਸ਼ ਵਿੱਚ ਪਨਾਹ ਨਾ ਦੇਣ ਕਾਰਨ ਵਸ ਜਿਹੜਾ ਸੀ 20ਵੀਂ ਸਦੀ ਦੇ ਇਤਿਹਾਸ ਦੀ ਜਿਹੜੀ ਆ ਇਹ ਮੁੱਖ ਘਟਨਾ ਬਣਦੀ ਆ। ਔਰ ਇਹਨਾਂ ਦਾ ਜਨਮ ਜਿਹੜਾ ਸੀ 1960 ਦੇ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਸਰਹਾਲ ਦੇ ਵਿੱਚ ਜਿਹੜਾ ਇਹਨਾਂ ਦਾ ਜਨਮ ਹੋਇਆ ਸੀਗਾ। ਔਰ 1914 ਦੇ ਵਿੱਚ ਆਪ ਨੇ ਜਿਹੜਾ ਸੀ ਇਹਨਾਂ ਨੇ ਇੱਕ ਜਹਾਜ਼ੀ ਬੇੜਾ ਜਿਹੜਾ ਸੀਗਾ ਕਾਮਗਾਟਾ ਮਾਰੂ ਕੈਨੇਡਾ ਜਾਣ ਲਈ ਕਿਰਾਏ ਤੇ ਲਿਆ ਸੀਗਾ। ਠੀਕ ਹੈ। ਔਰ ਜਿਸ ਨੂੰ ਜਿਹੜਾ ਸੀਗਾ ਕਦੋਂ ਲੈਂਦੇ ਆ? ਮਈ 1914 ਨੂੰ ਜਿਹੜਾ ਸੀ ਵੈਨਕੂਵਰ ਜਿਹੜਾ ਇਹਨਾਂ ਨੇ ਪਹੁੰਚਾਇਆ। ਔਰ ਉਸ ਤੋਂ ਬਾਅਦ ਇਸ ਬੇੜੇ ਨੂੰ ਜਿਹੜਾ ਸੀ ਕੀ ਨਾਮ ਦਿੱਤਾ ਸੀ? ਗੁਰੂ ਨਾਨਕ ਜਹਾਜ਼ ਦਾ ਨਾਮ ਦਿੱਤਾ। ਔਰ ਇਸ ਦੇ ਵਿੱਚ ਸਵਾਰ ਕਿੰਨੇ ਸਨ? 376 ਮੁਸਾਫਿਰ ਸਨ, ਜਿਨ੍ਹਾਂ ਦੇ ਵਿੱਚੋਂ 351 ਜਿਹੜੇ ਸੀ ਉਹ ਸਿੱਖ ਹੀ ਸਨ। ਠੀਕ ਹੈ, ਸਿੱਖ ਅਤੇ ਜਿਹੜੇ 21 ਪੰਜਾਬੀ ਮੁਸਲਮਾਨ ਸਨ। 3 ਅਪ੍ਰੈਲ 1914 ਨੂੰ ਜਿਹੜਾ ਇਹ ਬੇੜਾ ਕਿੱਥੋਂ, ਹਾਂਗਕਾਂਗ ਤੋਂ ਕਿੱਥੇ ਰਵਾਨਾ ਹੋਇਆ? ਵੈਨਕੂਵਰ ਲਈ। ਠੀਕ ਹੈ, ਹਾਂਗਕਾਂਗ ਤੋਂ ਵੈਨਕੂਵਰ ਲਈ ਜਿਹੜਾ ਇਹ ਜਾਂਦਾ ਇਹ ਜਹਾਜ਼। ਉਸ ਤੋਂ ਬਾਅਦ ਆ 22 ਮਈ 1914 ਨੂੰ ਇਹ ਬੇੜਾ ਕਿੱਥੇ ਪਹੁੰਚਦਾ ਹੈ? ਵੈਨਕੂਵਰ ਪਹੁੰਚੇ, ਜਿੱਥੇ ਇਹਨਾਂ ਨੂੰ ਰੋਕਣ ਨਾ ਦਿੱਤਾ ਗਿਆ, ਉੱਥੇ ਇਹਨਾਂ ਨੂੰ ਰੋਕਣ ਦਿੱਤਾ ਤੇ ਰਾਤ ਨੂੰ ਪੁਲਿਸ ਪਾਰਟੀ ਵੱਲੋਂ ਜਿਹੜਾ ਸੀ ਇਸ ਤੇ ਹਮਲਾ ਵੀ ਕੀਤਾ ਗਿਆ ਇਸ ਜਹਾਜ਼ ਦੇ ਉੱਤੇ। ਔਰ ਇਸੇ ਹਾਦਸੇ ਨੂੰ ਕੀ ਕਿਹਾ ਜਾਂਦਾ ਹੈ? ਕਾਮਗਾਟਾ ਮਾਰੂ ਹਾਦਸੇ ਦਾ ਜਿਹੜਾ ਵਾ ਨਾਮ ਦਿੱਤਾ ਜਾਂਦਾ। ਇੱਕ ਸਮਝੌਤੇ ਦੇ ਅਨੁਸਾਰ ਬੇੜਾ ਜਿਹੜਾ ਸੀ ਮੁੜ ਭਾਰਤ ਵੱਲ ਨੂੰ ਜਿਹੜਾ ਸੀ ਰਵਾਨਾ ਹੁੰਦਾ ਵਾ। ਠੀਕ ਹੈ, ਔਰ 29 ਸਤੰਬਰ 1914 ਨੂੰ ਇਹ ਕਲਕੱਤਾ ਪਹੁੰਚਦਾ ਵਾ, ਪਰ ਮੁਸਾਫਰਾਂ ਨੂੰ ਜਿਹੜਾ ਕਲਕੱਤੇ ਵੀ ਨਾ ਉਤਰਨ ਦਿੱਤਾ ਗਿਆ, ਸਗੋਂ ਉਹਨਾਂ ਨੂੰ ਪੰਜਾਬ ਜਾਣ ਵਾਲੀ ਗੱਡੀ ਤੇ ਜਿਹੜਾ ਸੀ ਜਬਰੀ ਚੜ੍ਹਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾਂਦੀ ਆ ਔਰ ਯਾਤਰੀਆਂ ਨੇ ਜਿਹੜਾ ਸੀ ਇਹ ਮੰਨਣ ਤੋਂ ਇਨਕਾਰ ਕਰ ਦਿੱਤਾ।
ਜਿਸ ਦੇ ਕਾਰਨ ਕੀ ਹੁੰਦਾ, ਕਈ ਯਾਤਰੀਆਂ ਨੂੰ ਮਾਰ ਦਿੱਤਾ ਗਿਆ ਤੇ ਕਈ ਜਿਹੜੇ ਆ ਉੱਥੋਂ ਆਪਣੀਆਂ ਜਾਨਾਂ ਬਚਾ ਕੇ ਬਚਾਈਆਂ ਤੇ ਉੱਥੋਂ ਭੱਜ ਜਾਂਦੇ ਆ। ਕਲੀਅਰ ਹੈ? ਤੇ ਇਹ ਸੀਗਾ ਕਾਮਗਾਟਾ ਮਾਰੂ, ਇੱਕ ਜਿਹੜਾ ਸੀਗਾ ਜਾਪਾਨੀ ਜਹਾਜ਼ ਸੀ। ਬਾਬਾ ਗੁਰਦਿੱਤ ਸਿੰਘ ਇੱਕ ਕਾਫੀ ਵੱਡੇ ਵਪਾਰੀ ਸੀ, ਇਹਨਾਂ ਦੇ ਦੁਆਰਾ ਜਿਹੜਾ ਸੀਗਾ ਇਹ ਕੀਤਾ ਗਿਆ ਸੀ। ਔਰ ਇਹ ਜੀ ਇਹ ਕਿਸ ਵਾਸਤੇ ਸੀਗੇ? ਜਿਵੇਂ ਕੈਨੇਡਾ ਹੋ ਗਿਆ, ਅਮਰੀਕਾ ਹੋ ਗਿਆ, ਹੋਰ ਕਈ ਦੇਸ਼ ਨੇ, ਤਾਂ ਉੱਥੇ ਜਿਹੜੇ ਭਾਰਤੀ ਵਸੇ ਹੋਏ ਸਨ ਉਹਨਾਂ ਵਾਸਤੇ ਸੀਗਾ, ਠੀਕ ਹੈ? ਤਾਂ ਉੱਥੇ ਉਹਨਾਂ ਨੂੰ ਉਤਰਨ ਨਹੀਂ ਦਿੱਤਾ ਜਾਂਦਾ। ਨੈਕਸਟ ਆ ਜਾਂਦਾ ਹੈ ਬਾਬਾ ਖੜਕ ਸਿੰਘ, 1968 ਤੋਂ, ਸੌਰੀ, 1868 ਤੋਂ 1963 ਤੱਕ। ਇਹਨਾਂ ਦਾ ਜਿਹੜਾ ਜਨਮ ਆ ਕਿੱਥੇ ਹੁੰਦਾ? ਸਿਆਲਕੋਟ, ਜੋ ਕਿੱਥੇ ਆ ਹੁਣ? ਪਾਕਿਸਤਾਨ ਦੇ ਵਿੱਚ ਹੈ। ਕਿੱਥੇ ਹੈ? ਪਾਕਿਸਤਾਨ ਦੇ ਵਿੱਚ ਆ ਜਿਹੜਾ ਇਹਨਾਂ ਦਾ ਜਨਮ ਹੁੰਦਾ। ਓਕੇ, ਤੇ ਇਹ ਇੱਕ ਕੀ ਆ? ਸਿੱਖ ਰਾਜਨੀਤਿਕ ਨੇਤਾ ਸਨ। ਤੇ ਇਹ ਕੌਣ ਸੀਗੇ? ਇਹ ਇੱਕ ਜਿਹੜੇ ਆ ਸਿੱਖ ਰਾਜਨੀਤਿਕ ਨੇਤਾ ਸਨ। ਔਰ ਇਹਨਾਂ ਨੇ ਜਿਹੜਾ ਸੀਗਾ ਪੰਜਾਬ ਯੂਨੀਵਰਸਿਟੀ ਲਾਹੌਰ, ਕਿੱਥੇ? ਤੇ ਇਹ ਕੀ ਆ? ਸਿੱਖ ਰਾਜਨੀਤਿਕ ਨੇਤਾ ਸੀ ਔਰ ਇਹਨਾਂ ਨੇ ਪੰਜਾਬ ਦੀ ਜੋ ਯੂਨੀਵਰਸਿਟੀ ਲਾਹੌਰ ਤੋਂ ਜਿਹੜਾ ਸੀ ਗ੍ਰੈਜੂਏਟ ਕਰਨ ਵਾਲੇ ਕਿ ਮਤਲਬ ਕਿ ਪੰਜਾਬ ਯੂਨੀਵਰਸਿਟੀ ਲਾਹੌਰ ਤੋਂ ਇਹਨਾਂ ਨੇ ਗ੍ਰੈਜੂਏਟ ਕਰਨ ਵਾਲੇ ਜੋ ਵਿਦਿਆਰਥੀ ਸੀਗੇ, ਸੌਰੀ, ਵਿਦਿਆਰਥੀਆਂ ਵਿੱਚੋਂ ਇੱਕ ਸਨ। ਕੌਣ? ਬਾਬਾ ਖੜਕ ਸਿੰਘ ਜੀ। ਔਰ 3 ਸਾਲਾਂ ਮਗਰੋਂ ਜਿਹੜਾ ਸੀ ਇਹ 1915 ਦੇ ਵਿੱਚ ਜਿਹੜਾ ਸੀਗਾ ਤਰਨਤਾਰਨ ਵਿਖੇ ਹੋ ਰਹੀ ਕਾਨਫਰੰਸ ਦੇ ਵਿੱਚ ਜਿਹੜਾ ਸੀਗਾ, ਕਿੱਥੇ? ਤਰਨਤਾਰਨ ਦੇ ਵਿੱਚ ਹੋ ਰਹੀ ਕਾਨਫਰੰਸ ਦੇ ਵਿੱਚ 8ਵੇਂ ਸੈਸ਼ਨ ਦੌਰਾਨ ਜਿਹੜਾ ਸੀਗਾ, ਕਿੰਨਵੇਂ? 8ਵੇਂ ਸੈਸ਼ਨ ਦੇ ਦੌਰਾਨ ਆਪ ਜੀ ਜਿਹੜੇ ਸੀ ਮੁਖੀ ਰਹਿੰਦੇ ਆ। ਓਕੇ, ਔਰ ਇਹਨਾਂ ਨੇ ਜਿਹੜਾ ਸੀ ਆਪਣੇ ਕਾਨਫਰੰਸ ਦੇ ਵਿਖੇ ਕੀ ਆ ਪੈਦਲ ਪਹੁੰਚ ਕੇ 6 ਘੋੜਿਆਂ ਤੇ ਸਵਾਰ ਹੋ ਕੇ ਜਿਹੜਾ ਸੀਗਾ ਆਉਣ ਦੀ ਰਵਾਇਤ ਨੂੰ ਜਿਹੜਾ ਤੋੜਿਆ, ਠੀਕ ਹੈ, ਔਰ ਇਸ ਨੂੰ ਜਿਹੜਾ ਅਚੰਭਿਤ ਕਰ ਦਿੱਤਾ ਸੀਗਾ। ਔਰ 1920 ਦੇ ਵਿੱਚ ਕੀ ਹੈ, ਲਾਹੌਰ ਦੇ ਵਿੱਚ ਹੋਏ ਕੇਂਦਰੀ ਸਿੱਖ ਲੀਗ ਦੇ ਇਤਿਹਾਸਿਕ ਸੈਸ਼ਨ ਦੀ ਪ੍ਰਧਾਨਗੀ ਜਿਹੜਾ ਸੀ ਇਹਨਾਂ ਨੇ ਕੀਤੀ ਤੇ ਸਿੱਖਾਂ ਨੂੰ ਨਾ ਮਿਲਵਰਤਨ ਲਹਿਰ ਵਿੱਚ ਭਾਗ ਲੈਣ ਲਈ ਜਿਹੜਾ ਇਹਨਾਂ ਨੇ ਪ੍ਰੇਰਿਤ ਕੀਤਾ ਕਿ ਜਿਹੜੀ ਨਾ ਮਿਲਵਰਤਨ ਲਹਿਰ ਹੈ ਉਹਦੇ ਵਿੱਚ ਜਿਹੜੇ ਸਿੱਖਾਂ ਵੱਧ ਚੜ੍ਹ ਕੇ ਹਿੱਸਾ ਲੈਣ। ਓਕੇ, ਉਸ ਤੋਂ ਬਾਅਦ ਜਿਹੜਾ ਨੈਕਸਟ ਕੀ ਹੈ, 1921, ਠੀਕ ਹੈ, ਕੀ ਹੈ, 1921 ਈਸਵੀ ਦੇ ਵਿੱਚ ਜਿਹੜਾ ਆਪ ਨੇ ਜਿਹੜਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਆ ਨੀਂਹ ਰੱਖਣ ਵਿੱਚ ਮਦਦ ਕੀਤੀ। ਕਿਸ ਦੀ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨੀਂਹ ਰੱਖਣ ਦੇ ਵਿੱਚ ਇਹਨਾਂ ਨੇ ਮਦਦ ਕੀਤੀ। ਕਿਹਨਾਂ ਨੇ? ਬਾਬਾ ਖੜਕ ਸਿੰਘ ਜੀ ਨੇ। ਓਕੇ, ਨੈਕਸਟ ਸਾਡੇ ਕੋਲ ਓਕੇ, ਬਾਬਾ ਖੜਕ ਸਿੰਘ ਜੀ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਸੀਗਾ 1900 ਤਾਂ 1921 ਦੇ ਵਿੱਚ ਜਿਹੜਾ ਇਹਨਾਂ ਨੇ 1921 ਤੋਂ 22 ਦੇ ਵਿੱਚ ਇਹਨਾਂ ਨੇ ਬਰਤਾਨਵੀ ਸਰਕਾਰ ਦੇ ਖਿਲਾਫ ਜਿਹੜਾ ਵਾ ਸਫਲਤਾਪੂਰਵਕ ਚਾਬੀਆਂ ਵਾਲਾ ਜੋ ਮੋਰਚਾ ਸੀਗਾ, ਪੜ੍ਹਿਆ ਸੀ ਨਾ ਆਪਾਂ ਸਿੱਖ ਯਾਨੀ ਕਿ ਪੰਜਾਬ ਦੇ ਵਿੱਚ, ਠੀਕ ਹੈ। ਤਾਂ ਜਿਹੜਾ ਸੀ ਚਾਬੀਆਂ ਵਾਲਾ ਮੋਰਚਾ ਕਿ ਜਦੋਂ ਅੰਗਰੇਜ਼ਾਂ ਨੇ ਜਿਹੜਾ ਸੀਗਾ ਹਰਮੰਦਰ ਸਾਹਿਬ ਦੀਆਂ ਜਿਹੜੀਆਂ ਸੀ ਚਾਬੀਆਂ ਜ਼ਬਤ ਕਰ ਲਈਆਂ ਸੀ, ਤਾਂ ਨਵੰਬਰ 1921 ਵਿੱਚ ਲਗਾਇਆ। ਔਰ ਇਹ ਸਿੱਖ ਵਿਦਰੋਹ ਸੀਗਾ ਜਿਸ ਦਾ ਕਿਸੇ ਮਤਲਬ ਅੰਮ੍ਰਿਤਸਰ ਦੇ ਹਰਮੰਦਰ ਸਾਹਿਬ ਵਿੱਚ ਸਥਿਤ ਜਿਹੜਾ ਸੀ ਤੋਸ਼ੇਖਾਨੇ ਦੀਆਂ ਚਾਬੀਆਂ ਮੁੜ ਹਾਸਲ ਕਰਨਾ ਸੀ, ਜੋ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੇ ਆਪਣੇ ਕਬਜ਼ੇ ਵਿੱਚ ਲਈਆਂ ਸਨ। ਔਰ ਇਸ ਮੋਰਚੇ ਦੇ ਦੌਰਾਨ ਕੀ ਹੁੰਦਾ ਹੈ, ਗ੍ਰਿਫਤਾਰ ਕੀਤੇ ਗਏ ਲੋਕਾਂ ਵਿੱਚੋਂ ਆਪ ਜਿਹੜੇ ਸੀਗੇ ਇਹ ਮੋਹਰੀ ਸਨ। ਕੌਣ? ਬਾਬਾ ਖੜਕ ਸਿੰਘ ਜੀ। ਅਤੇ ਇਹ ਬਰਤਾਨਵੀ ਸਰਕਾਰ ਯਾਨੀ ਕਿ ਅੰਗਰੇਜ਼ੀ ਸਰਕਾਰ ਦੇ ਖਿਲਾਫ ਕੀਤੇ ਵਿਦਰੋਹਾਂ ਵਿੱਚ ਆਪ ਜਿਹੜੇ ਸੀਗੇ ਆਪ ਵੱਲੋਂ ਕੋਈ ਜਿਹੜੀਆਂ ਸੀ ਵੱਲੋਂ ਕੱਟੀਆਂ ਜੇਲ੍ਹਾਂ ਵਿੱਚੋਂ ਜਿਹੜੀ ਸੀ ਪਹਿਲੀ ਜੇਲ੍ਹ ਸੀਗੀ। ਔਰ ਆਪ ਦੀ ਗ੍ਰਿਫਤਾਰੀ ਨੇ ਜਿਹੜਾ ਸੀ ਲੋਕਾਂ ਅੰਦਰ ਬਰਤਾਨਵੀ ਸਰਕਾਰ ਦੇ ਖਿਲਾਫ ਜਿਹੜਾ ਸੀਗਾ ਰੋਸ ਗੁੱਸਾ ਲਹਿਰ ਜਿਹੜੀ ਆ ਉਹ ਪੈਦਾ ਕਰ ਦਿੱਤੀ ਸੀ ਇਹਨਾਂ ਦੇ ਗ੍ਰਿਫਤਾਰੀ ਨੇ। ਓਕੇ, ਤਾਂ ਨੈਕਸਟ ਸਾਡੇ ਕੋਲ ਆ ਜਾਂਦੇ ਨੇ ਸੈਫੁੱਦੀਨ ਕਿਚਲੂ, 1888 ਤੋਂ 1963 ਈਸਵੀ ਦੇ ਵਿੱਚ। ਤਾਂ ਸੈਫੁਦੀਨ ਕਿਚਲੂ, ਤਾਂ ਆਪਾਂ ਜਲਿਆਂਵਾਲਾ ਬਾਗ ਪੜ੍ਹਿਆ ਹੈ ਨਾ, ਠੀਕ ਹੈ, ਤਾਂ ਉਸ ਦੇ ਬਾਰੇ ਹੀ ਹੈ। ਦੇਖੋ, ਤਾਂ ਇਹ ਜਿਹੜੇ ਸੀਗੇ ਉਹ ਇੱਕ ਕੀ ਭਾਰਤੀ ਸੁਤੰਤਰਤਾ ਜਿਹੜੇ ਸੀ ਸਰਗਰਮੀਆਂ ਸੀਗੇ ਔਰ ਭਾਰਤੀ ਮੁਸਲਿਮ ਰਾਸ਼ਟਰੀ ਨੇਤਾ ਸਨ। ਔਰ ਇਹਨਾਂ ਨੇ ਜਿਹੜਾ ਸੀ ਕਿਹੜਾ ਬੈਰਿਸਟਰੀ, ਕਿਸ ਨੂੰ ਜਿਹੜਾ ਸੀ ਬੈਰਿਸਟਰੀ ਕੀਤੀ ਹੋਈ ਸੀ, ਯਾਨੀ ਕਿ ਵਕਾਲਤ ਕੀਤੀ ਹੋਈ ਸੀ, ਠੀਕ ਹੈ। ਔਰ ਭਾਰਤੀ ਰਾਸ਼ਟਰੀ ਕਾਂਗਰਸ ਦੇ ਰਾਜਨੀਤਿਕ ਹੋਣ ਦੇ ਨਾਤੇ ਉਹ ਪਹਿਲਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਮੁਖੀ ਜਿਹੜੇ ਸੀਗੇ ਔਰ 1924 ਦੇ ਵਿੱਚ ਜਿਹੜਾ ਵਿੱਚ ਇਹ ਸਰਬ ਭਾਰਤੀ ਕਾਂਗਰਸ ਕਮੇਟੀ ਦੇ ਜਨਰਲ ਸਕੱਤਰ ਜਿਹੜੇ ਆ ਇਹ ਬਣਦੇ ਆ। ਓਕੇ, ਕੀ ਬਣਦੇ ਨੇ? ਜਨਰਲ ਸਕੱਤਰ ਜਿਹੜੇ ਆ ਇਹ ਬਣਦੇ ਆ। ਔਰ ਆਪ ਨੇ ਜਿਹੜਾ ਸੀ ਮੁੱਖ ਤੌਰ ਤੇ ਪੰਜਾਬ ਵਿੱਚ ਰੌਲਟ ਐਕਟ, ਨਾ ਵਕੀਲ ਨਾ ਦਲੀਲ ਤੇ ਨਾ ਹੀ ਅਪੀਲ, ਠੀਕ ਹੈ, ਰੌਲਟ ਐਕਟ ਦਾ ਜਿਹੜਾ ਸੀ ਕਾਲੀਆਂ ਝੰਡੀਆਂ ਨਾਲ ਜਿਹੜਾ ਸੀ ਵਿਰੋਧ ਕੀਤਾ ਸੀ ਨਾ, ਤਾਂ ਇਸ ਦੇ ਜਿਹੜਾ ਵਾ ਲਾਗੂ ਹੋਣ ਮਗਰੋਂ ਜਿਹੜਾ ਸੀ ਵਿਰੋਧ ਜੋ ਕਿ ਮਾਰਚ 1919 ਨੂੰ ਹੋਇਆ ਵਿੱਚ ਭਾਗ ਲਿਆ ਔਰ ਜਿਸ ਮਗਰੋਂ ਜਿਹੜਾ ਸੀ 10 ਅਪ੍ਰੈਲ ਨੂੰ ਆਪ ਨੂੰ ਔਰ ਡਾਕਟਰ ਸਤਪਾਲ ਨੂੰ ਜਿਹੜਾ ਸੀਗਾ ਗੁਪਤ ਤਰੀਕੇ ਰਾਹੀਂ ਜਿਹੜਾ ਸੀ ਧਰਮਸ਼ਾਲਾ ਜਿਹੜਾ ਸੀ ਭੇਜ ਦਿੱਤਾ ਗਿਆ ਔਰ ਇਹਨਾਂ ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਹੋਈ ਜਿਹੜੀ ਰੈਲੀ ਹੀ ਮਗਰੋਂ ਕੀ ਹੈ, 13 ਅਪ੍ਰੈਲ 1919 ਨੂੰ ਹੋਏ ਜਲਿਆਂਵਾਲੇ ਬਾਗ ਦੇ ਭਿਆਨਕ ਹਾਦਸੇ ਦਾ ਸ਼ਿਕਾਰ ਬਣਦੀ ਹੈ। ਔਰ ਆਪ ਜਿਹੜੇ ਨੌਜਵਾਨ ਭਾਰਤ ਸਭਾ ਦੇ ਸੰਸਥਾਪਕ ਵੀ ਸਨ, ਯਾਨੀ ਕਿ ਕਿਸ ਦੇ? ਭਾਰਤ ਜਿਹੜੀ ਸੀ ਨੌਜਵਾਨ ਸਭਾ ਸੀ, ਉਸ ਦੇ ਸੰਸਥਾਪਕ ਸਨ। ਔਰ ਆਪ ਨੇ ਜਿਹੜਾ ਸੀਗਾ, ਜਿਸਨੇ ਜਿਹੜਾ ਸੀ ਰਾਸ਼ਟਰੀ ਸੰਘਰਸ਼ ਨੂੰ ਜਿਹੜਾ ਸੀ ਸੈਂਕੜੇ ਤੇ ਹਜ਼ਾਰਾਂ ਰੈਲੀਆਂ ਤੇ ਵਿਦਰੋਹ ਜਿਨ੍ਹਾਂ ਨੇ ਕੀਤੇ ਸੀਗੇ। ਔਰ ਆਪ ਜਿਹੜਾ ਸੀ ਜਾਮੀਏ ਜਿਹੜਾ ਸੀਗਾ ਜਾਮੀਏ ਮਾਲੀਏ ਇਸਲਾਮੀਏ ਦੀ ਬਾਨੀ ਕਮੇਟੀ ਦੇ ਮੈਂਬਰ ਵੀ ਸਨ। ਔਰ ਆਪ ਜਿਹੜੇ ਸੀਗੇ 29 ਅਕਤੂਬਰ 1920 ਨੂੰ ਦੀ ਬੈਠਕ ਮਗਰੋਂ ਜਿਹੜਾ ਸੀ ਇਸ ਕਮੇਟੀ ਨੇ ਜਾਮੀਆ ਮਾਲੀਆ ਯੂਨੀਵਰਸਿਟੀ ਦੀ ਜਿਹੜੀ ਆ ਨੀਂਹ ਰੱਖਦੇ ਆ। ਔਰ ਸੈਫੁਦੀਨ ਕਿਚਲੂ, ਜਿਵੇਂ ਕਿ ਕਿਹਾ ਗਿਆ ਨਾ ਕਿ 10 ਅਪ੍ਰੈਲ ਨੂੰ ਜਿਹੜਾ ਸੀਗਾ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ ਰੌਲਟ ਐਕਟ ਦੇ ਅਧੀਨ, ਜਿਸ ਦੇ ਰੋਸ ਦੇ ਵਿੱਚ ਡਾਕਟਰ ਜਿਹੜਾ ਸੀ ਇਹਨਾਂ ਨੂੰ, ਸੈਫੁਦੀਨ ਕਿਚਲੂ ਨੂੰ ਔਰ ਡਾਕਟਰ ਸਤਪਾਲ ਨੂੰ, ਔਰ ਬਾਅਦ ਵਿੱਚ ਜਿਹੜਾ ਸੀਗਾ ਇਹਨਾਂ ਦੇ ਵਾਸਤੇ ਕੀ ਕੀਤਾ ਜਾਂਦਾ ਹੈ, ਮਤਲਬ ਕਿ ਇਹਨਾਂ ਨੂੰ ਜਿਹੜਾ ਸੀ ਛਡਾਉਣ ਵਾਸਤੇ ਇੱਕ ਸ਼ਾਂਤਮਈ ਤਰੀਕੇ ਨਾਲ ਜਲਿਆਂਵਾਲੇ ਬਾਗ ਦੇ ਵਿੱਚ ਜਿਹੜਾ ਇਕੱਠ ਹੁੰਦਾ ਹੈ, ਜਿਹੜਾ ਬਾਅਦ ਵਿੱਚ ਕੀ ਬਣਦਾ ਹੈ, ਜਲਿਆਂਵਾਲਾ ਹੱਤਿਆ ਕਾਂਡ ਦਾ ਜਿਹੜਾ ਸੀ ਭਿਆਨਕ ਰੂਪ ਧਾਰਨ ਕਰਕੇ ਜਿਹੜਾ ਵਾ ਉਹ ਲੋਕ ਜਿਹੜੇ ਆ ਸ਼ਿਕਾਰ ਹੁੰਦੇ ਆ ਅੰਗਰੇਜ਼ੀ ਹਕੂਮਤ ਦੇ। ਓਕੇ, ਨੈਕਸਟ ਸਾਡੇ ਕੋਲ ਆ ਜਾਂਦਾ ਹੈ ਕਰਤਾਰ ਸਿੰਘ ਸਰਾਭਾ। ਕਿਹੜਾ ਆ ਜਾਂਦਾ ਹੈ ਅਗਲੀ ਇਤਿਹਾਸਕ ਸ਼ਖਸੀਅਤ? ਤਾਂ ਕਰਤਾਰ ਸਿੰਘ ਸਰਾਭਾ 1896 ਤੋਂ 1915 ਈਸਵੀ। ਤਾਂ ਆਪ ਜਿਹੜੇ ਸੀ ਇੱਕ ਪ੍ਰਸਿੱਧ ਭਾਰਤੀ ਵਿਦਰੋਹੀ ਸਨ, ਜਿਨ੍ਹਾਂ ਦਾ ਨਾਮ ਲਾਹੌਰ ਸਾਜ਼ਿਸ਼ ਕੇਸ ਦੇ ਵਿੱਚ ਜਿਹੜਾ ਹੈ ਲਿਆ ਜਾਂਦਾ ਹੈ। ਗਦਰ ਪਾਰਟੀ ਦੇ ਵੱਡੇ ਆਗੂ ਜਿਹੜੇ ਸੀਗੇ, ਠੀਕ ਹੈ, ਗਦਰ ਪਾਰਟੀ ਦੇ ਕੀ ਹੈ, ਗਦਰ ਪਾਰਟੀ ਦੇ ਵੱਡੇ ਜਿਹੜੇ ਆ ਆਗੂ ਕਰਤਾਰ ਸਿੰਘ ਸਰਾਭਾ ਨੂੰ ਜਿਹੜਾ ਸੀ ਨਵੰਬਰ 1915 ਦੇ ਵਿੱਚ ਗਦਰ ਸਾਜ਼ਿਸ਼ ਕੇਸ ਫਰਵਰੀ 1915 ਤਹਿਤ ਜਿਹੜਾ ਸੀ ਲਾਹੌਰ ਵਿਖੇ ਮੌਤ ਦੀ ਸਜ਼ਾ ਦਿੱਤੀ ਗਈ ਸੀ। ਔਰ ਨਵੰਬਰ 1913 ਦੇ ਵਿੱਚ ਗਦਰ ਪਾਰਟੀ ਨੇ ਗਦਰ ਨਾਮ ਦਾ ਅਖਬਾਰ ਜਿਹੜਾ ਛਾਪਣਾ ਉਹ ਸ਼ੁਰੂ ਕੀਤਾ, ਜੋ ਪੰਜਾਬੀ ਦੇ ਵਿੱਚ, ਹਿੰਦੀ, ਉਰਦੂ, ਬੰਗਾਲੀ, ਗੁਜਰਾਤੀ, ਪੋਸ਼ਤੋ ਭਾਸ਼ਾਵਾਂ ਵਿੱਚ ਜਿਹੜਾ ਛਪਦਾ ਸੀ। ਕਰਤਾਰ ਸਿੰਘ ਨੇ ਜਿਹੜਾ ਸੀ ਇਸ ਅਖਬਾਰ ਦੇ ਪ੍ਰਕਾਸ਼ਨ ਵਿੱਚ ਜਿਹੜਾ ਸੀ ਅਹਿਮ ਭੂਮਿਕਾ ਨਿਭਾਈ ਸੀ ਔਰ ਇਹ ਅਖਬਾਰ ਪੂਰੀ ਦੁਨੀਆ ਦੇ ਵਿੱਚ ਜਿਹੜਾ ਸੀ ਵਸਦੇ ਭਾਰਤੀਆਂ ਤੱਕ ਜਿਹੜਾ ਪਹੁੰਚਾਇਆ ਗਿਆ, ਭੇਜਿਆ ਗਿਆ ਔਰ ਜਿਸ ਦਾ ਇਸ ਅਖਬਾਰ ਦਾ ਮੰਤਵ ਬਰਤਾਨਵੀ ਰਾਜ ਦਾ ਕਾਲਾ ਚਿੱਠਾ ਸਾਰੀ ਦੁਨੀਆ ਵਿੱਚ ਖੋਲ੍ਹਣਾ ਸੀਗਾ।
ਅਤੇ ਜਿਹੜਾ ਸੀ ਨਾਲ ਹੀ ਉਹਨਾਂ ਨੇ ਜਿਹੜਾ ਸੀ ਭਾਰਤੀਆਂ ਨੂੰ ਯੁੱਧ ਸਿਖਲਾਈ ਤੇ ਹਥਿਆਰ ਅਤੇ ਬੰਬ ਬਣਾਉਣ ਦੀ ਸਿਖਲਾਈ ਵੀ ਦੇਣੀ ਜਿਹੜੀ ਸੀ ਆਰੰਭ ਕੀਤੀ। ਓਕੇ, ਔਰ ਉਸ ਤੋਂ ਬਾਅਦ ਪੰਜਾਬੀ ਨਾਵਲਕਾਰ ਨਾਨਕ ਸਿੰਘ ਨੇ ਜਿਹੜਾ ਵਾ ਕਰਤਾਰ ਸਿੰਘ ਸਰਾਭਾ ਦੀ ਜੀਵਨ ਗਾਥਾ ਉੱਤੇ ਇੱਕ ਨਾਵਲ ਲਿਖਿਆ ਹੈ। ਕਿਹੜਾ? ਇੱਕ ਤਲਵਾਰ ਤੇ, ਸੌਰੀ, ਇੱਕ ਮਿਆਨ ਤੇ ਦੋ ਤਲਵਾਰਾਂ ਦੀ ਜਿਹੜੀ ਰਚਨਾ ਕੀਤੀ ਹੈ, ਤਾਂ ਉਹ ਕਿਸ ਦੀ ਜੀਵਨੀ ਤੇ ਕੀਤੀ ਹੈ? ਪ੍ਰਸਿੱਧ ਨਾਵਲਕਾਰ ਨੇ ਨਾਨਕ ਸਿੰਘ, ਉਹਨਾਂ ਨੇ ਕਰਤਾਰ ਸਿੰਘ ਸਰਾਭਾ ਦੀ ਜੀਵਨ ਗਾਥਾ ਤੇ ਇਹ ਨਾਵਲ ਲਿਖਿਆ ਹੈ, ਇੱਕ ਮਿਆਨ ਦੋ ਤਲਵਾਰਾਂ। ਦੇਖੋ, ਇੱਕ ਮਿਆਨ ਦੇ ਵਿੱਚ ਕਿਵੇਂ ਦੋ ਤਲਵਾਰਾਂ ਸਮਾ ਸਕਦੀਆਂ ਹੈ, ਹਨਾ? ਤਾਂ ਪੜ੍ਹਨ ਵਾਲਾ ਨਾਵਲ ਹੈ। ਕੇਸ ਦੇ ਦੌਰਾਨ ਕੀ ਹੈ, ਜੱਜ ਵੀ ਆਪ ਦੀ ਜਿਹੜੀ ਸੀ ਤੀਖਣ ਬੁੱਧੀ ਤੋਂ ਪ੍ਰਭਾਵਿਤ ਹੋਏ ਸਨ ਔਰ ਆਪ ਨੂੰ ਜਿਹੜਾ ਸੀ ਸਜ਼ਾ ਏ ਮੌਤ ਜਿਹੜਾ ਸੀ ਸੁਣਾ ਦਿੱਤੀ ਤੇ ਇਹਨਾਂ ਨੂੰ ਜਿਹੜੀ ਆ ਮੌਤ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਨੈਕਸਟ ਆ ਜਾਂਦੇ ਨੇ ਮਾਸਟਰ ਤਾਰਾ ਸਿੰਘ। ਤਾਂ ਉਹ ਇੱਕ ਉੱਘੇ ਸਿੱਖ ਰਾਜਨੀਤਿਕ ਧਾਰਮਿਕ ਆਗੂ ਸਨ, ਜੋ ਕਿ 20ਵੀਂ ਸਦੀ ਦੇ ਪਹਿਲੇ ਅੱਧ ਜਿਹੜਾ ਵਿੱਚ ਬਹੁਤ ਪ੍ਰਸਿੱਧ ਹੁੰਦੇ ਆ। ਔਰ ਉਹਨਾਂ ਨੇ ਜਿਹੜਾ ਸੀਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਥਾਪਨਾ ਵਿੱਚ ਮੁੱਖ ਭੂਮਿਕਾ ਨਿਭਾਉਂਦੇ ਆ। ਕੌਣ? ਮਾਸਟਰ ਤਾਰਾ ਸਿੰਘ। ਓਕੇ, ਔਰ ਜਿਹੜਾ ਸੀ ਸਿੱਖਾਂ ਨੂੰ ਰਾਜਨੀਤਿਕ ਤੌਰ ਤੇ ਜਿਹੜਾ ਸੀ ਇੱਕ ਝੰਡੇ ਹੇਠ ਲਿਆਂਦਾ ਇਹਨਾਂ ਨੇ, ਔਰ ਇਹਨਾਂ ਦੀ ਮੰਗ ਸੀ ਸਿੱਖ ਬਹੁਗਿਣਤੀ ਰਾਜ ਪੰਜਾਬ ਦੀ ਸਥਾਪਨਾ ਦੀ ਅਗਵਾਈ ਕਰਨਾ। ਓਕੇ, ਕੀਤੀ ਇਹਨਾਂ ਨੇ ਕੀ ਸੀਗਾ, ਬਹੁਗਿਣਤੀ ਰਾਜ ਪੰਜਾਬ ਦੀ ਜਿਹੜੀ ਸੀ ਸਥਾਪਨਾ ਦੀ ਅਗਵਾਈ ਕੀਤੀ ਇਹਨਾਂ ਨੇ। ਔਰ ਇਹਨਾਂ ਨੇ ਜਿਹੜਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੁਣੇ ਹੋਏ 175 ਮੈਂਬਰਾਂ ਵਿੱਚੋਂ ਜਿਹੜੇ ਸੀਗੇ ਵਿੱਚੋਂ ਇੱਕ ਮੈਂਬਰ ਸਨ। ਔਰ ਇਸੇ ਕਮੇਟੀ ਦੀ ਸਥਾਪਨਾ ਨੇ ਜਿਹੜਾ ਸੀ ਸਿੱਖ ਧਰਮ ਸੁਧਾਰ ਲਹਿਰ, ਜੋ ਸਿੱਖਾਂ ਦੇ ਧਾਰਮਿਕ ਸਥਾਨਾਂ ਨੂੰ ਕੀ ਸੀ ਮੱਤਵਾਂ ਦੇ ਕਬਜ਼ੇ ਤੋਂ ਆਜ਼ਾਦ ਕਰਵਾਉਣ ਲਈ ਚਲਾਈ ਗਈ, ਵਿੱਚ ਜਿਹੜਾ ਸੀ ਮੁੱਖ ਭੂਮਿਕਾ ਨਿਭਾਈ ਇਹਨਾਂ ਨੇ। ਕਿਹਨਾਂ ਨੇ? ਮਾਸਟਰ ਤਾਰਾ ਸਿੰਘ ਨੇ। 1920 ਤੋਂ ਲੈ ਕੇ 1925 ਤੱਕ ਜਿਹੜਾ ਸੀ ਕਿਹੜੇ ਮਤਲਬ ਕਿ ਚਲਾਇਆ ਗਿਆ ਸੀ, ਕਹਿੰਦਾ ਕਿ ਜਿਹੜੇ ਮੱਤਵਾਂ ਦੇ ਅਧੀਨ ਮਹੰਤ ਸੀਗੇ ਜਿਹੜੇ, ਉਹਨਾਂ ਦੇ ਅਧੀਨ ਜਿਹੜੇ ਗੁਰਦੁਆਰੇ ਆਉਂਦੇ ਆ, ਜਿਵੇਂ ਜਿਹੜਾ ਸੀ ਚਾਬੀਆਂ ਦਾ ਮੋਰਚਾ ਹੋ ਗਿਆ, ਨਨਕਾਣਾ ਸਾਹਿਬ ਦਾ ਮੋਰਚਾ ਹੋ ਗਿਆ, ਗੁਰੂ ਦੇ ਬਾਗ ਦਾ ਮੋਰਚਾ ਹੋ ਗਿਆ, ਜੈਤੋ ਦਾ ਮੋਰਚਾ ਹੋ ਗਿਆ, ਤੇ ਇਹ ਸਾਰੇ ਹੀ ਮੋਰਚੇ ਜਿਹੜੇ ਆ 1920 ਤੋਂ ਲੈ ਕੇ 1925 ਦੇ ਵਿੱਚ ਜਿਹੜੇ ਆ ਕੀਤੇ ਗਏ ਸੀਗੇ। ਓਕੇ, ਠੀਕ ਹੈ। ਤਾਂ ਇਹ ਸੀਗੇ ਸਾਡੇ ਕੋਲ ਅੱਜ ਦਾ ਸਾਡਾ ਜਿਹੜਾ ਟੌਪਿਕ ਕੀ ਸੀਗਾ, ਇਤਿਹਾਸਿਕ ਸ਼ਖਸੀਅਤਾਂ ਕਿਸ ਦੀਆਂ? ਪੰਜਾਬ ਦੀਆਂ, ਜਿਨ੍ਹਾਂ ਦੇ ਬਾਰੇ ਅਸੀਂ ਪੜ੍ਹਿਆ, ਜਿਨ੍ਹਾਂ ਨੇ ਜਿਹੜਾ ਸੀਗਾ ਆਜ਼ਾਦੀ ਦੇ ਸੰਘਰਸ਼ ਦੇ ਵਿੱਚ, ਰਾਸ਼ਟਰੀ ਅੰਦੋਲਨਾਂ ਦੇ ਵਿੱਚ ਜਿਹੜਾ ਵਾ ਜਿਹੜਾ ਅਹਿਮ ਹਿੱਸਾ ਆਪਣਾ ਪਾਇਆ ਔਰ ਜਿਹੜਾ ਦੇਸ਼ ਨੂੰ ਆਜ਼ਾਦ ਕਰਵਾਇਆ। ਓਕੇ।